ਪੰਦਰਾਂ ਅਗਸਤ ਨੂੰ ਲੈ ਕੇ ਅਸੀਂ ਨਵਾਂ ਸ਼ਹਿਰ ਜ਼ਿਲ੍ਹੇ ਦੇ ਵਿੱਚ ਅ, ਬੜੇ ਪੁਖਤਾ ਇੰਤਜ਼ਾਮ ਕੀਤੇ ਹੋਏ ਨੇ। ਲਾਸਟ ਵਨ ਵੀਕ ਤੋਂ ਹੀ ਜਿਹੜੇ ਸਾਡੇ ਆਪਰੇਸ਼ਨ ਚੱਲ ਰਹੇ ਹੈਗੇ ਆ, ਜਿਹਦੇ ਵਿੱਚ ਅਸੀਂ ਕਾਸੋ ਵੀ ਕਰਵਾ ਰਹੇ ਹਾਂ, ਸਾਡੇ ਨਾਈਟ ਡੋਮੀਨੇਸ਼ਨ ਵੀ ਚੱਲ ਰਹੀ ਹੈ। ਨਾਈਟ ਡੋਮੀਨੇਸ਼ਨ ਦੇ ਵਿੱਚ ਘੱਟੋ ਘੱਟ ਦੋ ਸੌ ਦੀ ਫੌਜ ਜਿਹੜੀ ਹੈਗੀ ਆ, ਉਹ ਜਗ੍ਹਾ ਜਗ੍ਹਾ ਤੇ ਨਾਕੇ ਵੀ ਲਗਾ ਰਹੀ ਹੈ ਤੇ ਚੈਕਿੰਗ ਵੀ ਚੱਲ ਰਹੀ ਹੈ। ਤੇ ਅਸੀਂ ਇਹਦੇ ਮੱਦੇਨਜ਼ਰ ਹੀ ਹੁਣ ਅੱਜ ਤੇ ਕੱਲ ਫਲੈਗ ਮਾਰਚ ਵੀ ਕਰਾਂਗੇ। ਤੇ ਇਹਦੇ ਵਿੱਚ ਮੈਂ ਦੱਸਣਾ ਚਾਹੁੰਦਾ ਕਿ ਜਿਹੜਾ ਅ, ਉਸ ਦਿਨ ਪ੍ਰੋਗਰਾਮ ਹੋਏਗਾ, ਉਹਦੇ ਵਿੱਚ ਅਸੀਂ ਚਾਰ ਸੌ ਦੇ ਕਰੀਬ ਜਿਹੜੀ ਹੈਗੀ ਆ ਫੋਰਸ ਲਗਾ ਰਹੇ ਹਾਂ, ਜਿਹਦੇ ਵਿੱਚ ਜੀਓਸ ਵੀ ਨੇ, ਐਸਪੀ ਸਾਹਿਬਾਨ ਤੇ ਡੀਐਸਪੀ ਸਾਹਿਬਾਨ। ਤੇ ਅਸੀਂ ਪੂਰਾ ਇੰਸ਼ੋਰ ਕਰਦੇ ਹਾਂ ਕਿ ਇਹ ਪੂਰਾ ਜਿਹੜਾ ਪ੍ਰੋਗਰਾਮ ਹੈ ਪੀਸਫੁਲ ਹੋਵੇ।
ਪਰੇਡ ਦੇ ਨਿਰੀਖਣ ਉਪਰੰਤ ਮੁੱਖ ਮਹਿਮਾਨ ਜੀ ਸਟੇਜ ਵੱਲ ਵਧਦੇ ਹੋਏ ਪੰਜਾਬ ਪੁਲਿਸ ਵੱਲੋਂ ਤਿਆਰ ਕੀਤੀ ਜਿਪਸੀ, ਜਿਸ ਨੂੰ ਚਲਾ ਰਹੇ ਹਨ ਏਐਸਆਈ ਆਰਾਮ ਜੀ।